ਉਹ ਜਿੱਥੋਂ ਆਪਾਂ ਕਬੂਤਰ ਰੱਖੇ ਸੀਗੇ ਜਿਹੜੇ ਚੀਨੇ ਆਪਣੇ ਪਹਿਲਾਂ ਸਟਾਰਟਿੰਗ 'ਚ, ਜਦੋਂ ਘੁੰਮਣੀ ਪੈਣ ਤੋਂ ਪਹਿਲਾਂ ਵਾਲੇ, ਉਹ ਕਿਵੇਂ ਬਣੇ? ਜਦੋਂ ਪਹਿਲੀ ਬਾਈ ਤੁਸੀਂ ਛੱਡੀ ਸੀਗੀ, ਕਬੂਤਰ ਆਪਣਾ ਨਹਿਰ ਤੇ ਚਲਿਆ ਗਿਆ ਸੀ, ਉੱਥੋਂ ਲਿਆ ਕੇ ਕਬੂਤਰ ਬਣਾਏ ਸੀ।
ਉਹ ਤਾਂ ਐ ਸੀ ਯਾਰ ਕੁਲਵੀਰੇ, ਉਹ ਜਦੋਂ ਪਹਿਲਾਂ ਪਹਿਲਾਂ ਅਸੀਂ ਬਾਈ ਛੱਡੀ ਹੈ ਨਾ, ਪਹਿਲਾਂ ਮੈਂ ਬਰਗਾੜੀ ਬਾਈ ਛੱਡੀ ਸੀ, ਦੂਸਰ ਤੇ ਅਸੀਂ ਜਿੱਤ ਗਏ ਸੀ। ਮੱਲਣ ਵਾਲੇ ਬੋਗੜੇ ਛੱਡੇ। ਸਾਡਾ ਕਬੂਤਰ ਮਾੜਾ ਸੀ ਵੈਸੇ, ਉਹਨੇ ਸਾਡੇ ਨਾਲ ਵੰਡ ਲਈ ਸੀ ਬਾਜੀ।
ਹਾਂਜੀ।
ਅਸੀਂ ਬਾਈ ਜਾ ਕੇ ਨਾ ਭੁੱਲਰੀ ਛੱਡਤੀ, ਦੂਜਾ ਉਹਦਾ ਭਰਾ।
ਅੱਛਾ ਜੀ, ਆਹੀ।
ਹਾਂ, ਉਦੋਂ ਥੋੜੇ ਪੈਸੇ ਹੁੰਦੇ ਸੀ ਤੇ ਅਸੀਂ ਚਾਰ ਚਾਰ ਸੌ ਰੁਪਈਆ ਉਹਨਾਂ ਨਾਲ ਲਾ ਲਿਆ।
ਠੀਕ ਹੈ ਜੀ, ਆਪਣੇ ਪੁੰਨੂ ਦੇ ਪਿੰਡ।
ਅਸੀਂ ਹਾਂ, ਪੁੰਨੂ ਦੇ ਪਿੰਡ।
ਹਾਂ ਜੀ।
ਉੱਥੋਂ ਜਦੋਂ ਪੈਸੇ, ਸਾਡਾ ਕਬੂਤਰ ਭੱਜ ਭੁੱਜ ਗਿਆ।
ਅੱਛਾ ਜੀ।
ਸਾਡਾ ਕਬੂਤਰ ਭੱਜ ਗਿਆ ਤੇ ਇਹ ਨਾ ਮਲਕੀਤ ਹੁੰਦਾ ਸੀ ਮਰਾਦ ਵਾਲੇ ਦਾ ਇੱਕ,
ਅੱਛਾ ਜੀ।
ਉਹ ਉਹਦਾ ਤੇ ਸਰਪੰਚ ਦਾ ਲਾਲ ਬਾਈ ਵਾਲੇ ਦੇ ਕਬੂਤਰ ਰਹਿ ਗਏ।
ਠੀਕ ਹੈ ਜੀ।
ਉਹ ਜਦੋਂ ਰਹਿ ਗਏ ਤੇ ਸਾਡਾ ਭੱਜ ਗਿਆ, ਤੇ ਇਹਨਾਂ ਦੇ ਦਿਨ ਛਪੇ ਜਿਹੜੀ ਇੱਕ ਚੀਨੀ ਕਬੂਤਰੀ ਹੁੰਦੀ ਸੀ, ਮਰਾਦ ਵਾਲੇ ਦੀ ਵੱਜਦੀ ਸੀ ਮਲਕੀਤ ਦੀ, ਉਹ ਡਿੱਗ ਪਈ ਬਾਹਰ ਜਾ ਕੇ ਝੋਨੇ 'ਚ ਰ- ਦਿਨ ਛਿਪੇ ਜਿੱਤ ਕੇ ਬਾਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਅਗਲੇ ਦਿਨ ਕਿਤੇ ਮੇਰੇ ਮੁੰਡਾ ਹੈਗਾ ਨਾਲ ਕੈਨੇਡਾ ਚ ਬਲਜਿੰਦਰ, ਇੱਕ ਸਾ- ਵਿਆਹ ਤੇ ਗਏ ਗਏ ਸੀ ਗਏ ਸੀ ਹਾਂ।
ਠੀਕ ਹੈ, ਜਿਹਦੇ ਆਪਾਂ ਮੁੰਡੇ ਦੇ ਵਿਆਹ ਤੇ ਸਪੈਸ਼ਲ ਫੋਨ ਕਰਿਆ ਸੀ ਵੀ ਸਵਾਲ। ਹਾਂ, ਮੈਂ ਸਮਝ ਗਿਆ।
ਇੱਕ ਮੁੰਡਾ ਹੋਰ ਆ, ਉਹਦੀ ਵੀ ਡੈਥ ਹੋ ਗਈ ਵਿਚਾਰਾ ਬਿੰਦਰ ਸੀ ਇੱਥੋਂ।
ਹਾਂ।
ਇਹ ਅਗਲੇ ਦਿਨ ਆਪਣਾ ਕਬੂਤਰ ਭਾਲਣ ਗਏ ਉੱਥੋਂ, ਦੁੱਧ ਭਾਲ ਕੇ ਲਿਆਈਏ, ਸਾਡਾ ਕਬੂਤਰ ਵਿੱਚ ਬਰਗਾੜੀ ਵਾਲੇ ਦਾ ਭਰਾ ਹੈ।
ਠੀਕ ਹੈ ਜੀ। ਹਾਂ ਜੀ, ਹਾਂਜੀ ਹਾਂਜੀ।
ਅਣਜਾਣ ਛੋਟੇ ਹੁੰਦੇ ਸੀ ਉਦੋਂ।
ਹਾਂ ਜੀ।
ਇਹ ਭਾਲਣ ਗਏ ਤੇ ਇਹਨਾਂ ਨੇ ਇਹ ਕਾਦਰੀਆਂ ਵਾਲੇ ਬੈਂਸ ਦੀ ਕਬੂਤਰੀ ਸੀ ਭੁੱਲਰਾਂ ਤੋਂ, ਚਿੱਟੀਆਂ ਅੱਖਾਂ ਦੀ, ਉਹ ਨਹਿਰ 'ਚ ਬੈਠੀ ਸੀ, ਉਹ ਜਮਾਂ ਖਤਮ ਹੋਈ ਫਿਰਦੀ, ਉਹ ਫੜ ਲਈ।
ਠੀਕ ਹੈ। ਹਾਂ, ਠੀਕ ਹੈ ਜੀ।